ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Ravi Malhotra kitchen 'ਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਬਣਾਵਾਂਗੇ ਜੀ ਬਹੁਤ ਹੀ ਕ੍ਰਿਸਪੀ ਤੇ ਖਸਤਾ ਜਿਹੜੇ ਹਨ ਜੀ ਨਮਕ ਪਾਰੇ, ਯਾਨੀ ਜਿਨ੍ਹਾਂ ਨੂੰ ਅਸੀਂ ਮਟਰ ਜਾਂ ਮਟਰੀ ਵੀ ਕਹਿੰਦੇ ਹਾਂ। ਚਾਹ ਦੇ ਨਾਲ ਇਹ ਬਹੁਤ ਹੀ ਜਿਹੜੇ ਟੇਸਟੀ ਲੱਗਦੇ ਆ। ਚਾਹ ਦੇ ਨਾਲ ਕੁਝ ਖਾਣ ਨੂੰ ਦਿਲ ਕਰੇ ਨਮਕੀਨ ਖਾਣ ਨੂੰ ਤਾਂ ਅਸੀਂ ਜਿਹੜੇ ਹਾਂ ਜੀ ਇਹ ਲੈ ਸਕਦੇ ਹਾਂ। ਕੋਈ ਥੋੜ੍ਹੀ ਬਹੁਤੀ ਭੁੱਖ ਲੱਗੀ ਹੁੰਦੀ ਹੈ ਤਾਂ ਅਸੀਂ ਤਾਂ ਵੀ ਚਾਹ ਦੇ ਨਾਲ ਇਹ ਲੈ ਸਕਦੇ ਹਾਂ। ਸੋ ਬੱਚੇ ਵੀ ਇਹਨੂੰ ਪਸੰਦ ਕਰਦੇ ਆ। ਤੇ ਆਓ ਸ਼ੁਰੂ ਕਰਦੇ ਹਾਂ ਅਸੀਂ ਨਮਕ ਪਾਰੇ ਬਣਾਉਣੇ। ਨਮਕ ਪਾਰੇ ਬਣਾਉਣ ਦੇ ਵਾਸਤੇ ਅਸੀਂ ਜੀ ਇੱਕ ਕੌਲੀ ਜਿਹੜੀ ਹੈ ਮੈਦੇ ਦੀ ਲਈ ਹੈ। ਔਰ ਹੁਣ ਇਹਦੇ ਵਿੱਚ ਅਸੀਂ ਪਾਵਾਂਗੇ ਜੀ ਅੱਧਾ ਕੁ ਚਮਚ ਜਿਹੜਾ ਹੈ ਨਮਕ ਦਾ ਪਏਗਾ। ਨਮਕ ਬਹੁਤ ਥੋੜਾ ਪਾਵਾਂਗੇ ਅਸੀਂ। ਅੱਧਾ ਕੁ ਚਮਚ ਅਜਵਾਇਣ ਦਾ ਪਏਗਾ। ਔਰ ਚਮਚ ਦਾ ਚੌਥਾ ਹਿੱਸਾ ਜਿਹੜਾ ਹੈ ਜੀ ਅਸੀਂ ਪਾਵਾਂਗੇ ਇਹਦੇ ਵਿੱਚ ਕਾਲੀ ਮਿਰਚ ਹੈ ਕੁੱਟੀ ਹੋਈ। ਚਾਰ ਕੁ ਚਮਚ ਇਹਦੇ ਵਿੱਚ ਪਾਵਾਂਗੇ ਅਸੀਂ ਜੀ ਰਿਫਾਈਨਡ ਆਇਲ ਦੇ। ਅਸੀਂ ਆਟੇ ਨੂੰ ਜੀ ਪਹਿਲਾਂ ਚੰਗੀ ਤਰ੍ਹਾਂ ਜਿਹੜਾ ਹੈ ਸਾਰੀਆਂ ਚੀਜ਼ਾਂ ਪਾਉਣ ਤੋਂ ਬਾਅਦ ਅੱਛੀ ਤਰ੍ਹਾਂ ਮਸਲ ਲੈਣਾ। ਇਹਨਾਂ ਨੂੰ ਅਸੀਂ ਚੰਗੀ ਤਰ੍ਹਾਂ ਮਿਕਸ ਕਰਾਂਗੇ ਹੱਥ ਦੇ ਨਾਲ। ਪਹਿਲਾਂ ਅਸੀਂ ਇਸੇ ਤਰ੍ਹਾਂ ਹੀ ਕਰ ਲੈਣਾ ਹੈ ਇਸ ਨੂੰ। ਸੋ ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਜਿਹੜਾ ਹੈ ਜੀ ਆਟੇ ਨੂੰ ਅਸੀਂ ਦੇਖਣਾ, ਆਟਾ ਜਿਹੜਾ ਹੈ ਮੁੱਠੀ ਦੇ ਵਿੱਚ ਚੰਗੀ ਤਰ੍ਹਾਂ ਬੰਦ ਹੋਣਾ ਚਾਹੀਦਾ ਹੈ। ਔਰ ਜੇਕਰ ਮੁੱਠੀ ਦੇ ਵਿੱਚ ਆਟਾ ਬੰਦ ਨਹੀਂ ਹੁੰਦਾ ਤਾਂ ਫਿਰ ਸਾਨੂੰ ਜਿਹੜਾ ਹੈ ਥੋੜਾ ਜਿਹਾ ਰਿਫਾਈਨਡ ਜਿਹੜਾ ਹੋਰ ਪਾਣਾ ਪਏਗਾ। ਸੋ ਅਸੀਂ ਪਾ ਕੇ ਦੇਖਦੇ ਹਾਂ ਪਹਿਲਾਂ ਜੀ ਮਸਲ ਕੇ ਇਹਨੂੰ ਚੰਗੀ ਤਰ੍ਹਾਂ। ਆਟਾ ਸਾਡਾ ਜਿਹੜਾ ਹੈ ਜੀ ਅਜੇ ਬਿਲਕੁਲ ਥੋੜਾ ਜਿਹਾ ਡਰਾਈ ਲੱਗ ਰਿਹਾ, ਸੋ ਇਹਦੇ ਵਿੱਚ ਥੋੜਾ ਜਿਹਾ ਰਿਫਾਈਨਡ ਹੋਰ ਪਵੇਗਾ ਜੀ। ਦੋ ਚਮਚ ਅਸੀਂ ਹੋਰ ਪਾਵਾਂਗੇ ਰਿਫਾਈਨਡ ਵਿੱਚ। ਇਸ ਨੂੰ ਫਿਰ ਅਸੀਂ ਥੋੜਾ ਜਿਹਾ ਜਿਹੜਾ ਹੈ ਮਲ ਲਾਂਗੇ, ਮਿਕਸ ਕਰ ਲਾਂਗੇ ਚੰਗੀ ਤਰ੍ਹਾਂ। ਆਟੇ ਨੂੰ ਅਸੀਂ ਚੰਗੀ ਤਰ੍ਹਾਂ ਜਿਹੜਾ ਹੈ ਜੀ ਮਲ ਲਿਆ ਹੈ ਤੇ ਹੁਣ ਅਸੀਂ ਜਿਹੜਾ ਹੱਥ ਦੇ ਵਿੱਚ ਅਸੀਂ ਇਹਨੂੰ ਬੰਦ ਕਰਕੇ ਦੇਖਾਂਗੇ ਮੁੱਠੀ 'ਚ ਆਟਾ ਜਿਹੜਾ ਹੈ ਇਸ ਤਰ੍ਹਾਂ ਇਕੱਠਾ ਹੋਣਾ ਚਾਹੀਦਾ। ਸੋ ਦੇਖ ਸਕਦੇ ਹੋ ਕਿ ਆਟਾ ਜਿਹੜਾ ਹੈ ਹੁਣ ਮੁੱਠੀ ਦੇ ਵਿੱਚ ਬੰਦ ਹੋ ਰਿਹਾ ਹੈ। ਤੇ ਹੁਣ ਅਸੀਂ ਜਿਹੜਾ ਹੈ ਜੀ ਥੋੜਾ ਥੋੜਾ ਪਾਣੀ ਪਾ ਕੇ ਤੇ ਆਟਾ ਜਿਹੜਾ ਇਸ ਨੂੰ ਅਸੀਂ ਗੁੰਨ ਲਾਂਗੇ।
ਪਾਣੀ ਅਸੀਂ ਥੋੜ੍ਹਾ ਥੋੜ੍ਹਾ ਕਰਕੇ ਪਾਵਾਂਗੇ, ਕਿਉਂਕਿ ਥੋੜ੍ਹਾ ਥੋੜ੍ਹਾ ਪਾ ਕੇ ਹੀ ਆਟਾ ਜਿਹੜਾ ਅਸੀਂ ਗੁੰਨਾਂਗੇ ਤਾਂ ਜਿਹੜਾ ਹੈ ਸਾਨੂੰ ਪਤਾ ਲੱਗੇਗਾ ਕਿ ਆਟਾ ਜਿਹੜਾ ਹੈ ਥੋੜ੍ਹਾ ਸਹੀ ਤਰੀਕੇ ਨਾਲ ਗੁੱਝੇਗਾ। ਇਹ ਅਸੀਂ ਜਿਵੇਂ ਅਸੀਂ ਰੋਟੀ ਬਣਾਉਂਦੇ ਹਾਂ, ਉਹਦੇ ਨਾਲ ਥੋੜ੍ਹਾ ਜਿਹਾ ਆਟਾ ਜਿਹੜਾ ਹੈ ਅਸੀਂ ਥੋੜ੍ਹਾ ਜਿਹਾ ਸਖਤ ਗੁੰਨਾਂਗੇ। ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਅਸੀਂ ਨਾਲ ਨਾਲ ਗੁੰਨੀ ਜਾਵਾਂਗੇ ਇਹਨੂੰ। ਆਟਾ ਅਸੀਂ ਗੁੰਨ ਲਿਆ ਹੈ ਤੇ ਹੁਣ ਅਸੀਂ ਜੀ ਆਟੇ ਨੂੰ ਜਿਹੜਾ ਹੈ ਸਿਰਫ ਦਸ ਕੁ ਮਿੰਟ ਵਾਸਤੇ ਜਿਹੜਾ ਹੈ ਗੁੰਨਣ ਤੋਂ ਬਾਅਦ ਅਸੀਂ ਰੱਖ ਦਾਂਗੇ ਜਰਾ ਕੁ। ਥੋੜ੍ਹਾ ਜਿਹਾ ਅਸੀਂ ਇਹਦੇ ਤੇ ਆਇਲ ਲਗਾ ਦੇਣਾ ਤੇ ਦਸ ਕੁ ਮਿੰਟ ਵਾਸਤੇ ਰੱਖ ਦਾਂਗੇ ਇਹਨੂੰ ਅਸੀਂ ਇਸ ਤਰ੍ਹਾਂ ਢੱਕ ਦਿਆਂਗੇ। ਆਟੇ ਨੂੰ ਗੁੰਨ ਕੇ ਰੱਖਿਆ ਹੋਇਆ ਸਾਨੂੰ ਦਸ ਮਿੰਟ ਹੋ ਚੁੱਕੇ ਹਨ ਤੇ ਆਟੇ ਨੂੰ ਜਰਾ ਅਸੀਂ ਥੋੜ੍ਹਾ ਜਿਹਾ ਇੱਕ ਵਾਰੀ ਫੇਰ ਥੋੜ੍ਹਾ ਜਿਹਾ ਇਸ ਤਰ੍ਹਾਂ ਮਸਲ ਕੇ ਰੱਖਾਂਗੇ, ਥੋੜ੍ਹਾ ਜਿਹਾ ਇਸ ਤਰ੍ਹਾਂ ਮਲ ਲਾਂਗੇ। ਤੇ ਇਸ ਤੋਂ ਬਾਅਦ ਹੁਣ ਜਿਹੜੇ ਹੈ ਜੀ ਅਸੀਂ ਹੁਣ ਨਮਕ ਪਾਰੇ ਬਣਾਉਣੇ ਸ਼ੁਰੂ ਕਰਨੇ ਹਨ। ਆਟੇ ਨੂੰ ਜੀ ਅਸੀਂ ਪਹਿਲਾਂ ਜਿਹੜਾ ਹੈ ਬਰਾਬਰ ਜਿਹੜੇ ਇਹਦੇ ਪੇੜੇ ਕਰ ਲੈਣੇ ਆ। ਸੋ ਦੋ ਹਿੱਸੇ ਕਰਾਂਗੇ ਪਹਿਲਾਂ, ਤੇ ਦੋ ਹਿੱਸੇ ਕਰਨ ਤੋਂ ਬਾਅਦ ਫਿਰ ਅਸੀਂ ਇਹਨਾਂ ਨੂੰ ਫਿਰ ਦੋ ਹਿੱਸੇ ਕਰ ਲਾਂਗੇ। ਸੋ ਚਾਰ ਜਿਹੜੇ ਅਸੀਂ ਇਹਨਾਂ ਦੇ ਪੇੜੇ ਕੀਤੇ ਆ ਤੇ ਚਾਰਾਂ ਪੇੜਿਆਂ ਦੇ ਅਸੀਂ ਜਿਹੜੇ ਹਨ ਜਿਵੇਂ ਰੋਟੀ ਵੇਲੀ ਦੀ ਹੈ ਉਸ ਤਰ੍ਹਾਂ ਰੋਟੀ ਵੇਲ ਕੇ ਤੇ ਉਸ ਤੋਂ ਬਾਅਦ ਇਹਨਾਂ ਦੇ ਅਸੀਂ ਨਮਕ ਪਾਰੇ ਤਿਆਰ ਕਰਾਂਗੇ। ਤੇ ਇਸ ਤਰ੍ਹਾਂ ਅਸੀਂ ਸਾਰੇ ਹੀ ਆਟੇ ਦੇ ਜਿਹੜੇ ਹਨ ਜੀ ਪੰਜ ਪੇੜੇ ਬਣਾ ਲਏ ਹਨ। ਇੱਕ ਪੇੜਾ ਲੈ ਕੇ ਇਹਨੂੰ ਅਸੀਂ ਜਿਹੜਾ ਹੈ ਜੀ ਵੇਲ ਲੈਣਾ ਹੈ ਚੰਗੀ ਤਰ੍ਹਾਂ, ਜਿਵੇਂ ਅਸੀਂ ਫੁਲਕਾ ਬਣਾਉਂਦੇ ਹਾਂ ਉਸੇ ਤਰ੍ਹਾਂ ਇਸ ਨੂੰ ਵੇਲਾਂਗੇ। ਸੋ ਇਸ ਨੂੰ ਅਸੀਂ ਬਿਲਕੁਲ ਵੀ ਜਿਹੜਾ ਹੈ ਜੀ ਸੁੱਕਾ ਆਟਾ ਨਹੀਂ ਲਗਾਉਣਾ ਤੇ ਇਹਨੂੰ ਅਸੀਂ ਥੋੜ੍ਹਾ ਪਤਲਾ ਹੀ ਰੱਖਣਾ ਹੈ। ਜਿੰਨਾ ਵੀ ਇਹਨੂੰ ਅਸੀਂ ਪਤਲਾ ਕਰ ਸਕਦੇ ਹਾਂ ਉਨਾ ਹੀ ਪਤਲਾ ਕਰ, ਜਿੰਨਾ ਕਰ ਸਕੀਏ ਉਨਾ ਹੀ ਕਰ ਲਾਂਗੇ ਇਹਨੂੰ ਅਸੀਂ। ਸੋ ਬਹੁਤ ਹੀ ਵਧੀਆ ਜੀ ਇਹ ਕ੍ਰਿਸਪੀ ਜਿਹੜੇ ਹਨ ਨਮਕ ਪਾਰੇ, ਯਾਨੀ ਜਿਹੜੇ ਮਟਰ ਜਿਹਨਾਂ ਨੂੰ ਅਸੀਂ ਕਹਿ ਲੈਂਦੇ ਹਾਂ ਮਟਰੀ ਵੀ ਕਹਿੰਦੇ ਹਾਂ, ਇਹ ਬਣ ਕੇ ਤਿਆਰ ਹੋਣਗੇ। ਸੋ ਥੋੜ੍ਹਾ ਜਿਹਾ ਜੀ ਅਜੇ ਥੋੜ੍ਹਾ ਮੋਟਾ ਲੱਗ ਰਿਹਾ, ਇਹਨੂੰ ਅਸੀਂ ਹੋਰ ਪਤਲਾ ਕਰਨਾ।
ਇੱਕ ਪਤਲੀ ਰੋਟੀ ਦੇ ਵਾਂਗ ਜਿਹੜਾ ਹੈ ਜੀ ਇਸ ਨੂੰ ਅਸੀਂ ਵੇਲ ਲਿਆ ਤੇ ਹੁਣ ਅਸੀਂ ਇੱਕ ਚਾਕੂ ਲੈ ਕੇ ਜੀ ਉਹਦੇ ਨਾਲ ਅਸੀਂ ਇਹਦੇ ਵਿੱਚ ਜਿਹੜੇ ਹਨ ਕੱਟ ਲਗਾਉਂਦੇ ਹਾਂ ਪੂਰੇ। ਇਹਨਾਂ ਨੂੰ ਅਸੀਂ ਜਿਹੜਾ ਹੈ ਇਸ ਤਰ੍ਹਾਂ ਕੱਟ ਲੈਣਾ। ਸੋ ਆਪਣੀ ਮਰਜ਼ੀ ਦੇ ਮੁਤਾਬਕ ਜਿਹੜੇ ਜੇ ਤੁਸੀਂ ਇਹਨਾਂ ਨੂੰ ਥੋੜ੍ਹਾ ਜਿਹਾ ਚੌੜਾ ਰੱਖਣਾ ਚਾਹੁੰਦੇ ਹੋ ਤੇ ਉਸ ਹਿਸਾਬ ਦੇ ਨਾਲ ਤੁਸੀਂ ਉਸ ਨੂੰ ਕੱਟ ਸਕਦੇ ਹੋ। ਸੋ ਚਾਕੂ ਦੇ ਨਾਲ ਵੀ ਕੱਟ ਸਕਦੇ ਹੋ ਤੇ ਪੀਜ਼ਾ ਕਟਰ ਦੇ ਨਾਲ ਵੀ ਕੱਟ ਸਕਦੇ ਹੋ। ਮੈਂ ਜਿਹੜਾ ਹੈ ਚਾਕੂ ਦੇ ਨਾਲ ਹੀ ਇਹਨਾਂ ਨੂੰ ਕੱਟ ਰਹੀ ਹਾਂ। ਸੋ ਇਸ ਤਰ੍ਹਾਂ ਅਸੀਂ ਜਿਹੜਾ ਹਾਂਜੀ ਕੱਟ ਲੈਣਾ ਇਹਨਾਂ ਨੂੰ। ਇੱਕ ਸਾਈਡ ਨੂੰ ਕੱਟਣ ਤੋਂ ਬਾਅਦ ਜੀ ਹੁਣ ਅਸੀਂ ਅਸੀਂ ਦੂਸਰੀ ਸਾਈਡ ਤੋਂ ਵੀ ਇਸ ਨੂੰ ਇਸੇ ਤਰ੍ਹਾਂ ਹੀ ਕੱਟ ਲਗਾ ਲੈਣੇ ਆ। ਸੋ ਜਿਸ ਵੀ ਸਾਈਜ਼ ਦੇ ਵਿੱਚ ਤੁਸੀਂ ਬਣਾਉਣਾ ਚਾਹੁੰਦੇ ਹੋ ਉਸੇ ਸਾਈਜ਼ ਦੇ ਤੁਸੀਂ ਇਹਨਾਂ ਨੂੰ ਕੱਟ ਸਕਦੇ ਹੋ। ਸੋ ਅਸੀਂ ਇਸ ਸਾਈਜ਼ ਦੇ ਵਿੱਚ ਕੱਟ ਰਹੇ ਹਾਂ। ਆਪਣੀ ਮਰਜ਼ੀ ਦੇ ਮੁਤਾਬਕ ਤੁਸੀਂ ਜਿਸ ਤਰ੍ਹਾਂ ਮਰਜ਼ੀ ਕੱਟਣਾ ਚਾਹੋ ਕੱਟ ਸਕਦੇ ਹੋ। ਸੋ ਇਸ ਤਰ੍ਹਾਂ ਸਾਰੇ ਜਿਹੜੇ ਹਨ ਜੀ ਨਮਕ ਪਾਰੇ ਇਹਨਾਂ ਨੂੰ ਕੱਟਣ ਤੋਂ ਬਾਅਦ ਜਿਹੜਾ ਹੈ ਜੀ ਹੁਣ ਅਸੀਂ ਇਹਨਾਂ ਨੂੰ ਇਸ ਤਰ੍ਹਾਂ ਚੱਕਣਾ ਹੈ ਤੇ ਇਹਨਾਂ ਨੂੰ ਅਸੀਂ ਪਲੇਟ ਦੇ ਵਿੱਚ ਪਾ ਲਾਂਗੇ। ਸੋ ਬੜੀ ਆਸਾਨੀ ਦੇ ਨਾਲ ਜਿਹੜੇ ਆ ਇਹ ਚੱਕੇ ਜਾਣਗੇ। ਥੋੜ੍ਹੇ ਥੋੜ੍ਹੇ ਵੀ ਚੱਕ ਸਕਦੇ ਹੋ ਇਸ ਤਰ੍ਹਾਂ। ਸਾਰੇ ਅਸੀਂ ਜਿਹੜੇ ਹਨ ਜੀ ਪਲੇਟ 'ਚ ਕੱਢ ਲਾਂਗੇ। ਇਸੇ ਤਰ੍ਹਾਂ ਅਸੀਂ ਜਿਹੜੇ ਹਨ ਜੀ ਬਾਕੀ ਵੀ ਸਾਰੇ ਨਮਕ ਪਾਰੇ ਹਨ ਉਹ ਤਿਆਰ ਕਰ ਲੈਣੇ ਆ। ਇਸ ਤਰ੍ਹਾਂ ਅਸੀਂ ਸਾਰੇ ਹੀ ਜਿਹੜੇ ਨਮਕ ਪਾਰੇ ਹਨ ਜੀ ਉਹ ਤਿਆਰ ਕਰ ਲਏ ਹਨ। ਤੇ ਨਮਕ ਪਾਰੇ ਜਿਹੜੇ ਹਨ ਜੀ ਤਿਆਰ ਕਰਨ ਤੋਂ ਬਾਅਦ ਹੁਣ ਅਸੀਂ ਇਹਨਾਂ ਨੂੰ ਫਰਾਈ ਕਰਾਂਗੇ। ਤੇਲ ਅਸੀਂ ਜਿਹੜਾ ਹੈ ਜੀ ਗੈਸ ਔਨ ਕਰਕੇ ਪਹਿਲਾਂ ਹੀ ਗਰਮ ਕਰਨ ਲਈ ਰੱਖ ਦਿੱਤਾ ਸੀ ਤੇ ਹੁਣ ਜਰਾ ਕੁ ਥੋੜ੍ਹਾ ਜਿਹਾ ਆਟਾ ਪਾ ਕੇ ਅਸੀਂ ਚੈੱਕ ਕਰਦੇ ਹਾਂ ਟੈਂਪਰੇਚਰ ਜਿਹੜਾ ਹੈ ਤੇਲ ਦਾ, ਕਿ ਤੇਲ ਗਰਮ ਹੋ ਚੁੱਕਾ ਹੈ ਕਿ ਨਹੀਂ। ਸੋ ਦੇਖ ਸਕਦੇ ਹੋ ਕਿ ਜਿਹੜੇ ਬਬਲਸ ਬਣ ਰਹੇ ਹੈ, ਜਿੰਨਾ ਕੁ ਅਸੀਂ ਤੇਲ ਜਿਹੜਾ ਗਰਮ ਕਰਨਾ ਸੀ ਓਨਾ ਕੁ ਤੇਲ ਜਿਹੜਾ ਹੈ ਗਰਮ ਹੋ ਚੁੱਕਾ ਹੈ। ਹੁਣ ਅਸੀਂ ਇਹਦੇ ਵਿੱਚ ਜਿਹੜੇ ਹਨ ਜੀ ਨਮਕ ਪਾਰੇ ਪਾਵਾਂਗੇ। ਸੋ ਨਮਕ ਪਾਰੇ ਹਨ ਜੀ ਜਿਹੜੇ ਇਹਨਾਂ ਨੂੰ ਅਸੀਂ ਚਾਕੂ ਦੇ ਨਾਲ ਪਿਛਲੀ ਸਾਈਡ ਤੋਂ ਥੋੜ੍ਹਾ ਜਿਹਾ ਇਸ ਤਰ੍ਹਾਂ ਕਰਕੇ ਪਾ ਦਿਆਂਗੇ ਤੇ ਜਦੋਂ ਥੋੜ੍ਹੇ ਜਿਹੇ ਫਰਾਈ ਹੋਣੇ ਸ਼ੁਰੂ ਹੋ ਜਾਣਗੇ ਆਪਣੇ ਆਪ ਹੀ ਜਿਹੜੇ ਇਹ ਜਿਹੜੇ ਅਲੱਗ-ਅਲੱਗ ਹੋਣੇ ਸ਼ੁਰੂ ਹੋ ਜਾਣਗੇ। ਗੈਸ ਜਿਹੜੀ ਹੈ ਜੀ ਇਸ ਨੂੰ ਅਸੀਂ ਮੀਡੀਅਮ ਤੋਂ ਜਿਹੜਾ ਸਲੋ ਤੇ ਹੀ ਰੱਖਣਾ ਹੈ, ਮੀਡੀਅਮ ਟੂ ਲੋ ਹੀ ਰੱਖਣਾ ਹੈ। ਥੋੜ੍ਹਾ ਜਿਹਾ ਹਿਲਾ ਦਾਂਗੇ ਇਹਨਾਂ ਨੂੰ ਅਸੀਂ ਤੇ ਆਪਣੇ ਆਪ ਹੀ ਜਿਹੜੇ ਹਨ ਜੀ ਇਹ ਅਲੱਗ-ਅਲੱਗ ਹੋ ਜਾਣਗੇ ਸਾਰੇ।
ਇਹਨਾਂ ਨੂੰ ਅਸੀਂ ਉਦੋਂ ਤੱਕ ਜਿਹੜਾ ਹੈ ਜੀ ਫਰਾਈ ਕਰਨਾ ਹੈ, ਬਸ ਹਿਲਾਉਂਦੇ ਰਹਿਣਾ ਜਦੋਂ ਤੱਕ ਇਹਨਾਂ ਦਾ ਰੰਗ ਜਿਹੜਾ ਹੈ ਬਰਾਊਨ ਜਿਹਾ ਕਲਰ ਨਹੀਂ ਹੋ ਜਾਂਦਾ। ਸੋ ਹੌਲੀ ਹੌਲੀ ਅਸੀਂ ਇਹਨਾਂ ਨੂੰ ਹਿਲਾਉਂਦੇ ਰਵਾਂਗੇ, ਸਾਈਡ ਬਦਲਦੇ ਰਵਾਂਗੇ ਇਹਨਾਂ ਦੀ। ਲਓ ਜੀ, ਮਟਰ ਜਿਹੜੇ ਹਨ ਫਰਾਈ ਹੋ ਚੁੱਕੇ ਹੈ ਤੇ ਇਹਨਾਂ ਨੂੰ ਅਸੀਂ ਹੁਣ ਕੱਢ ਲੈਣਾ ਹੈ। ਬਸ ਇੰਨਾ ਹੀ ਅਸੀਂ ਕਰਾਂਗੇ, ਇਸ ਤੋਂ ਜ਼ਿਆਦਾ ਨਹੀਂ ਕਰਨਾ। ਹੁਣ ਅਸੀਂ ਇਹਨਾਂ ਨੂੰ ਕੱਢ ਲਾਂਗੇ। ਤੇ ਇਸੇ ਤਰ੍ਹਾਂ ਹੀ ਅਸੀਂ ਜਿਹੜੇ ਹਨ ਜੀ ਬਾਕੀ ਵੀ ਸਾਰੇ ਨਮਕ ਪਾਰੇ ਜਿਹੜੇ ਹਨ ਉਹਨਾਂ ਨੂੰ ਅਸੀਂ ਫਰਾਈ ਕਰ ਲੈਣਾ ਹੈ। ਸਾਰੇ ਨਮਕ ਪਾਰੇ ਅਸੀਂ ਤਿਆਰ ਕਰ ਲਏ ਹਨ। ਨਮਕ ਪਾਰੇ ਬਣ ਕੇ ਤਿਆਰ ਹੋ ਗਏ ਹਨ ਤੇ ਬਹੁਤ ਹੀ ਕ੍ਰਿਸਪੀ ਬਣੇ ਹਨ। ਇੱਕ ਵਾਰੀ ਅਸੀਂ ਜਰਾ ਕੁ ਦੇਖ ਲੈਂਦੇ ਹਾਂ। ਸੋ ਦੇਖ ਸਕਦੇ ਹੋ ਕਿ ਨਮਕ ਪਾਰੇ ਜਿਹੜੇ ਹਨ ਇੱਕਦਮ ਕ੍ਰਿਸਪੀ ਜਿਹੜੇ ਹਨ ਬਣੇ ਹਨ। ਸੋ ਵੀਡੀਓ ਜਿਹੜੀ ਹੈ ਜੀ ਉਮੀਦ ਕਰਦੀ ਹਾਂ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਸੋ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ ਔਰ ਕਮੈਂਟ ਵੀ ਜ਼ਰੂਰ ਕਰਕੇ ਦੱਸਣਾ ਕਿ ਤੁਹਾਨੂੰ ਇਹ ਮੇਰੀ ਰੈਸਪੀ ਕਿਵੇਂ ਦੀ ਲੱਗੀ। ਸੋ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਜੇਕਰ ਅਜੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਤੇ ਨਾਲ ਲੱਗਦਾ ਬੈਲ ਆਈਕਨ ਦਾ ਬਟਨ ਵੀ ਦਬਾ ਦੇਣਾ ਤਾਂ ਜੋ ਮੇਰੀ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚੇ। ਸੋ ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।